ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ POWEROFSOCIALUNITY। AMBADKAR ਊਰਜਾ ਭਵਨ ਬਾਰਨ ਵਿਖੇ ਜੋ ਮਾਜਰੀ ਅਕਾਲੀਆਂ ਨੂੰ ਰੋਡ ਜਾ ਰਿਹਾ, ਉਸ ਦੇ ਉੱਪਰ AMBADKar ਊਰਜਾ ਭਵਨ ਬਣਿਆ ਹੈ ਔਰ ਉਸ ਦੇ ਵਿੱਚ ਲੈਬੋਰਟਰੀ ਜਿਹੜੀ ਜਿਸ ਦਾ ਉਦਘਾਟਨ ਕੱਲ ਯਾਨੀ ਬੁੱਧਵਾਰ, ਤਾਰੀਖ ਹੋਵੇਗੀ 10/7/2024, ਕੱਲ 1 ਵਜੇ ਜਿਹੜਾ ਇਸ ਲੈਬੋਰਟਰੀ ਦਾ ਉਦਘਾਟਨ ਖੁਦ ਡਾਕਟਰ ਐਸਪੀ ਸਿੰਘ ਓਬਰਾਏ, ਜੋ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਬਾਨੀ ਨੇ, ਉਹਨਾਂ ਦੇ ਕਰ ਕਮਲਾਂ ਦੁਆਰਾ ਇਸ ਜਗ੍ਹਾ ਤੇ ਉਦਘਾਟਨ ਕੀਤਾ ਜਾਵੇਗਾ। ਯਾਨੀ ਕਿ ਕੱਲ ਬੁੱਧਵਾਰ, ਤਾਰੀਖ ਹੋਵੇਗੀ 10/7/2024 ਔਰ 1 ਵਜੇ ਦੁਪਹਿਰ ਜਿਹੜਾ ਇਹ ਮਤਲਬ ਉਦਘਾਟਨ ਹੈ ਖੁਦ ਡਾਕਟਰ ਐਸਪੀ ਸਿੰਘ ਓਬਰਾਏ, ਜਿਹੜੇ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਬਾਨੀ ਨੇ, ਉਹਨਾਂ ਦੇ ਕਰ ਕਮਲਾਂ ਨਾਲ ਕੀਤਾ ਜਾਵੇਗਾ ਕੱਲ ਦੁਪਹਿਰ 1 ਵਜੇ। ਸੋ ਦੋਸਤੋ, ਇਹ ਲੈਬ ਜਿਹੜੀ ਹੈ ਪਿਛਲੇ ਕਾਫੀ ਮਹੀਨਿਆਂ ਤੋਂ ਇਸ ਨੂੰ ਪ੍ਰੈਕਟੀਕਲੀ ਰੂਪ ਦਿੱਤਾ ਜਾ ਰਿਹਾ ਔਰ ਇਲਾਕੇ ਦੇ 30 ਤੋਂ 40 ਪਿੰਡਾਂ ਨੂੰ ਇਸ ਲੈਬੋਰਟਰੀ ਦਾ ਜਿਹੜਾ ਹੈ ਉਹ ਫਾਇਦਾ ਹੋਵੇਗਾ। ਦੱਸ ਦਈਏ ਕਿ ਜਿਹੜੇ ਰੇਟ ਨੇ, ਜੇ ਬਾਹਰੋਂ 100 ਰੁਪਏ ਦਾ ਟੈਸਟ ਹੈ ਤੇ ਇਸ ਲੈਬੋਰਟਰੀ ਦੇ ਵਿੱਚੋਂ 10 ਰੁਪਏ ਦਾ ਟੈਸਟ ਹੋਵੇਗਾ। ਜੇ ਬਾਹਰੋਂ ਮਤਲਬ 500 ਰੁਪਏ ਦਾ ਟੈਸਟ ਹੈ ਤੇ ਇਸ ਲੈਬੋਰਟਰੀ ਦੇ ਵਿੱਚੋਂ ਜਿਹੜਾ ਹੈ 10% ਦੇ ਹਿਸਾਬ ਦੇ ਨਾਲ ਉਸ ਦਾ ਜਿਹੜਾ ਖਰਚਾ ਹੈ ਇਸ ਟੈਸਟ ਦਾ ਦੇਣਾ ਪਵੇਗਾ। ਮਤਲਬ ਇਲਾਕੇ ਦੇ ਲੋਕ ਜਿਹੜੇ ਨੇ ਇਸ ਲੈਬੋਰਟਰੀ ਨੂੰ ਲੈ ਕੇ ਕਾਫੀ ਕਿਉਰਿਓਸਿਟੀ ਹੈ ਉਹਨਾਂ ਦੇ ਵਿੱਚ ਕਿ ਜਲਦੀ ਤੋਂ ਜਲਦੀ ਇਸ ਦਾ ਉਦਘਾਟਨ ਹੋਵੇ, ਜਿਹੜੀ ਬਾਹਰੀ ਲੁੱਟ ਹੈ ਕਮ ਸੇ ਕਮ ਉਸ ਤੋਂ ਅਸੀਂ ਬਚ ਸਕੀਏ। ਸੋ ਇੱਕ ਵਾਰੀ ਫਿਰ ਦੋਸਤੋ, ਕੱਲ ਹੁੰਮ ਹੁਮਾ ਕੇ ਆਉਣਾ। ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਜੀ ਵੱਲੋਂ ਇਹ ਬਕਾਇਦਾ ਤੌਰ ਤੇ ਜਿਹੜਾ ਹੈ ਉਹ ਬੇਨਤੀ ਕੀਤੀ ਗਈ ਹੈ ਕਿ ਤੁਸੀਂ ਵੱਧ ਤੋਂ ਵੱਧ ਕੱਲ ਦੁਪਹਿਰ 1 ਵਜੇ AMBADKar ਊਰਜਾ ਭਵਨ ਬਾਰਨ ਰੋਡ ਮਾਜਰੀ ਅਕਾਲੀਆਂ ਔਰ ਹੁੰਮ ਹਮਾ ਕੇ ਪਹੁੰਚੋ ਤਾਂ ਕਿ ਖੁਦ ਜਿਹੜੇ ਡਾਕਟਰ ਐਸਪੀ ਸਿੰਘ ਓਬਰਾਏ ਨੇ, ਜੋ ਕਿ ਟਰੱਸਟ ਦੇ ਬਾਨੀ ਨੇ, ਉਹਨਾਂ ਦੇ ਵਿਚਾਰ ਸੁਣੀਏ ਔਰ ਇਹ ਜਿਹੜੀ ਲੈਬੋਰਟਰੀ ਹੈ ਇਸ ਦਾ ਉਦਘਾਟਨ ਕੀਤਾ ਜਾਵੇਗਾ ਔਰ ਉਹ ਇਲਾਕੇ ਨੂੰ ਸੌਂਪੀ ਜਾਏਗੀ। ਸੋ ਕੱਲ 1 ਵਜੇ ਮਿਲਦੇ ਹਾਂ ਜੀ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਵੱਧ ਤੋਂ ਵੱਧ ਇਹ ਪਤਾ ਲੱਗੇ, ਲੈਬ ਦਾ, ਲੈਬੋਰਟਰੀ ਦਾ ਪਤਾ ਲੱਗੇ, ਤਾਂ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਲੈ ਸਕਣ।